ਚਲੋ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਲੈ ਕੇ ਆਏ ਆ 350 ਵਾਲੇ ਕੋਟਨ ਦੇ ਸੂਟ।
ਮੰਮੀ ਥੋੜੇ ਵੀਕ ਤਾਂ ਕਰਕੇ ਲੱਗ ਰਿਹਾ, ਥੱਕੇ ਹੋਏ ਜ਼ਿਆਦਾ ਪਏ ਆ, ਰਾਤ ਦੇ 3 ਵਜੇ ਦੇ ਉੱਠੇ ਹੋਏ ਆ।
350 ਰੁਪਏ ਦਾ ਇੱਕ ਸੂਟ ਹੈ ਜੀ ਤੇ 50 ਕੁ ਰੁਪਏ ਦੀ ਸ਼ਿਪਿੰਗ ਪੈ ਜਾਂਦੀ ਹੈ ਇੱਕ ਸੂਟ ਦੀ। ਤੇ ਬਾਕੀ ਇਹਦੇ ਵਿੱਚ ਚਲੋ ਮੈਂ ਦੱਸਦੀ ਦੱਸਦੀ ਭੁੱਲ ਜਾਂਦੀ ਹਾਂ ਵੀ ਇਹਦੇ ਵਿੱਚ 80% ਕਾਟਨ ਆ ਤੇ 20% ਇਹ ਮਿਕਸ ਹੈ, ਵੀ 20% ਮਿਕਸ ਇਹ ਸੂਟ ਹੈਗਾ ਗਾ ਜੀ। ਵੀ ਜਿਵੇਂ ਆਪਾਂ ਕੰਮ ਧੰਦੇ 'ਚ ਪਾਉਣੇ ਆ, ਬਟ ਉਹ ਵੀ ਨਹੀਂ ਹੈਗਾ ਵੀ ਪਿੰਡੇ ਨੂੰ ਲੜਨ ਚੁੱਭੜਨ ਵਾਲਾ ਕੱਪੜਾ ਨਹੀਂ ਹੈਗਾ, ਇਹ ਕੱਪੜਾ ਸੌਫਟ ਆ। ਪਰ ਵੀ ਇਹਦਾ ਰੇਟ ਓਨਲੀ 350 ਰੁਪਏ, 5 ਮੀਟਰ ਮਿਲੂਗਾ। ਤੇ ਵੀਰੇ ਸਾਰਿਆਂ ਦੇ ਪਾਰਸਲ ਲੱਗ ਚੁੱਕੇ ਆ ਤੇ ਪਾਰਸਲ ਜਾ ਰਹੇ ਆ ਤੇ ਬਹੁਤਿਆਂ ਦੇ ਮੈਸੇਜ ਵੀ ਆ ਰਹੇ ਆ ਵੀ ਸਾਡਾ ਪਾਰਸਲ ਪਹੁੰਚ ਗਿਆ, ਸਾਡਾ ਪਹੁੰਚ ਗਿਆ। ਸਾਡੇ ਕੋਲੇ ਟਰੈਕਿੰਗ ਨੰਬਰ ਪਾਉਣ ਦਾ ਨਾ ਟਾਈਮ ਨਹੀਂ ਰਹਿੰਦਾ, ਸਾਡੇ ਸਾਰੇ ਦੀ ਗੱਲ ਨਹੀਂ ਜੀ। ਤੇ ਤਾਂ ਕਰਕੇ ਜਿਹੜੀ ਤਾਂ ਕੋਈ ਚੀਜ਼ ਨਾ ਪਹੁੰਚੀ 5-4 ਦਿਨਾਂ 'ਚ, ਸਾਡੇ ਨਾਲ ਉਹ ਕੰਟੈਕਟ ਕਰਿਓ। 5 ਤੋਂ 6 ਦਿਨ ਲੱਗਦੇ ਆ ਪੰਜਾਬ ਦੇ ਵਿੱਚ ਤੇ 10 ਤੋਂ 11 ਦਿਨ ਲੱਗਦੇ ਆ ਬਾਹਰ। ਚੱਲ ਦੀਪੂ।
ਹਾਂਜੀ।
ਇਹਦੀ ਕੀਮਤ ਹੈ ਜੀ ਓਨਲੀ 350 ਰੁਪਏ। ਇਹ ਹੈਗਾ ਨੇਵੀ ਬਲੂ ਤੇ ਵਾਈਟ। ਆ ਗਿਆ ਜੀ ਇਹਦੇ ਵਿੱਚ ਪਰਪਲ ਸ਼ੇਡ ਇਸੇ ਵਿੱਚ ਹੀ। ਆ ਦੇਖੋ, ਓਨਲੀ 350, ਗੁਰੀ ਟੈਕਸ ਦਾ ਇਹ ਜੀ, ਐਬੀ ਟੈਕਸ ਇਹਦੇ ਸਾਈਡਾਂ ਤੇ ਲਿਖਿਆ ਹੋਇਆ। ਮੈਂ ਗਲਤ ਤਾਂ ਨਹੀਂ ਪੜ੍ਹ ਗਈ?
ਗੈਵੀ ਟੈਕਸ ਹੈ।
ਆਹ ਦੇਖੋ ਜੀ,
ਨਾ, ਐਬੀ ਟੈਕਸ।
ਆ ਇਹਦਾ ਪਰਪਲ ਕਲਰ ਹੈ ਜੀ। ਇਹਦੇ 'ਚ ਚਾਰ ਕਲਰ ਹੈ ਇਸੇ ਡਿਜ਼ਾਈਨ 'ਚ। ਲੈ ਦੀਪੂ, ਕਲਰ ਦਿਖਾ ਦੇ ਇਹ 'ਚ। ਇੱਕ ਇਹਦੇ ਵਿੱਚ ਆ ਗਿਆ ਫਰੋਜੀ, ਨੇੜੇ ਕਰਕੇ ਦਿਖਾ ਦੇ। ਇਹਦੇ 'ਚ ਫਰੋਜੀ ਕਲਰ ਹੈ ਜੀ। ਪੂਰੇ 5 ਮੀਟਰ ਦੀ ਕੱਟ ਆ, 350। ਆਹ 'ਚ ਆ ਗਿਆ ਜੀ ਗਾਜਰੀ। ਇੱਕ ਆ ਗਿਆ ਜੀ।
ਇੱਕ ਰੇਟ ਹੀ ਆ ਰਿਹਾ ਨਾ ਇਹ?
350। ਆਹ ਦੇਖੋ ਜੀ, ਬਰੀਕ ਡਿਜ਼ਾਈਨ।
ਆਹ ਦੇਖ ਲਓ ਜੀ, ਟਾਈ ਐਂਡ ਡਾਈ the design ਹੈ ਜੀ ਇਹ, ਹਰਾ ਕਲਰ ਹੈ। ਤੇ ਦੋ ਕਲਰ ਆਪਣੇ ਕੋਲੇ ਜੀ ਔਡੀ ਕਾਟਨ ਦੇ ਆਏ ਆ। ਆਹ ਦੇਖੋ ਜੀ,
ਔਡੀ ਕਾਟਨ ਹੈ ਜੀ, ਬਹੁਤ ਪਿਆਰੇ ਕਲਰ ਹੈ ਜੀ ਤੇ ਨਵਾਂ ਕਲਰ ਹੈ ਜੀ, ਡਿਜ਼ਾਈਨ ਵੀ ਨਵਾਂ ਇਹਦਾ ਜੀ।
ਆਹ ਸੀ।
ਤੇ ਬਹੁਤ ਲਿਮਟਿਡ ਪੀਸ ਹੀ ਆਏ ਜੀ ਔਡੀ ਕਾਟਨ 'ਚ।
ਆਹ ਸੀ QR code and Audi cotton. ਇੱਕ ਤਾਂ ਇਹਦੇ 'ਚ ਇਹ ਕਲਰ ਆ ਗਿਆ ਜੀ। ਬਹੁਤ ਸੌਫਟ ਕੱਪੜਾ ਇਹ, ਪ੍ਰਿੰਸ ਕਾਟਨ ਦੀ ਤਰ੍ਹਾਂ ਹੁੰਦਾ। ਇਹਦਾ ਰੇਟ ਹੈ ਜੀ 600 ਰੁਪਈਆ, 5 ਮੀਟਰ। ਇਹ ਬਿਲਕੁਲ ਉਹਦੀ ਤਰ੍ਹਾਂ ਹੁੰਦਾ ਜਿੱਦਾਂ ਆਪਣਾ ਪ੍ਰਿੰਸੈਸ ਕਾਟਨ ਹੁੰਦੀ ਹੈ। ਇੱਕ ਉਹਦੇ 'ਚ ਉਹ ਕਲਰ ਟੱਪ ਗਿਆ, ਉਹਦੇ 'ਚ ਸੀਗਾ ਔਰੇਂਜ ਫੁੱਲ, ਇਹਦੇ ਵਿੱਚ ਆ ਜਾਮਣੀ ਆ, ਮਰਜੈਂਟਾ ਆ। ਆਹ ਦੇਖੋ ਜੀ, ਕੌਡੀ ਕਾਟਨ ਦਾ ਆ ਸੀ ਕਲਰ। ਦੇਖੋ ਜੀ, ਦੇਖ ਰਹੇ ਜੀ, ਸਮਾਰ ਕੇ ਤੋਂ ਕਰ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿੰਦੀ ਹੁੰਦੀ ਆ ਤਾਂ ਮਾਫ ਕਰਨਾ ਜੀ। ਕੰਮ ਹੁਣ ਥੋੜ੍ਹਾ ਜਿਹਾ ਵੱਧਦਾ ਤੇ ਥੱਕ ਬਹੁਤ ਜਾਂਦੇ ਆ, ਫਿਰ ਵੀ ਵੀਡੀਓ ਬਣਾਉਣੀ ਪੈਂਦੀ ਹੈ, ਕੰਮ ਹੈ ਸਾਡਾ।
ਪਤਾ ਨਹੀਂ ਕੀ ਹੋਇਆ ਪਿਆ ਮੰਮੀ ਨੂੰ, ਰਾਤ ਦੇ 3 ਵਜੇ ਦੇ ਉੱਠੇ ਫਿਰਦੇ ਆ ਜੀ।
ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਦੇਣਾ ਜੀ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।